ਗਰਮੀ ਦੇ ਵਿੱਚ ਠੰਡੀ ਠੰਡੀ ਮੈਂਗੋ ਰਸ ਮਲਾਈ ਖਾਣ ਨੂੰ ਮਿਲ ਜਾਵੇ ਤਾਂ ਜੀ ਕਿਆ ਬਾਤਾਂ। ਇਹ ਹੈ ਮੈਂਗੋ ਰਸ ਮਲਾਈ, ਜੋ ਕਿ ਸਿਰਫ ਇੱਕ ਗਲਾਸ ਦੁੱਧ ਦੇ ਨਾਲ ਬਣਾ ਕੇ ਤਿਆਰ ਕੀਤੀ ਹੈ ਜੀ। ਤੇ ਨਾ ਹੀ ਇਹਦੇ ਵਿੱਚ ਆਪਾਂ ਕੋਈ ਕੰਡੈਂਸ ਮਿਲਕ ਪਾਇਆ ਆ, ਨਾ ਹੀ ਇਹਦੇ ਵਿੱਚ ਮਾਵਾ ਪਾਇਆ, ਨਾ ਹੀ ਪਨੀਰ, ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਪਾਈ ਜੋ ਸਾਨੂੰ ਮਹਿੰਗੀ ਮਿਲਦੀ ਆ। ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ, ਉਹ ਵੀ ਬਿਨਾਂ ਗੈਸ ਜਲਾਏ, ਬਹੁਤ ਹੀ ਜ਼ਿਆਦਾ ਟੇਸਟੀ ਬਣਾ ਕੇ ਤਿਆਰ ਕੀਤੀ ਆ। ਜਿਹੜਾ ਵੀ ਖਾਊਗਾ ਇਹੀ ਪੁੱਛੂਗਾ ਤੁਸੀਂ ਇਹ ਬਾਜ਼ਾਰ ਤੋਂ ਲਿਆਂਦੀ ਆ, ਇੰਨੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ ਮੈਂਗੋ ਰਸ ਮਲਾਈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਰੱਖੇ, ਆਬਾਦ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹੈ। ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਮੈਂਗੋ, ਅੱਜ ਅਸੀਂ ਬਣਾਏ ਅੰਬ ਦਿਖਾ ਰਹੀ ਹਾਂ। ਬਹੁਤ ਹੀ ਵਧੀਆ ਮਿੱਠੇ ਅੰਬ ਆ, ਇਹਨਾਂ ਤੋਂ ਮੈਂ ਅੱਜ ਬਣਾ ਰਹੀ ਹਾਂ ਮੈਂਗੋ ਰਸ ਮਲਾਈ, ਤੇ ਜੋ ਕਿ ਆਪਾਂ ਅੰਬਾਂ ਤੋਂ ਬਣਾ ਕੇ ਤਿਆਰ ਕਰਨੀ ਆ। ਬਹੁਤ ਟੇਸਟੀ ਬਣਦੀ ਆ, ਇੰਨੀ ਟੇਸਟੀ ਬਣਦੀ ਆ ਕਿ ਤੁਸੀਂ ਘਰ ਦੇ ਵਿੱਚ ਅਚਾਨਕ ਗੈਸਟ ਵੀ ਕੋਈ ਆ ਜਾਵੇ, ਸਾਡੇ ਮਹਿਮਾਨ ਵੀ ਆਵੇ, ਤਾਂ ਅਸੀਂ 10 ਮਿੰਟ ਦੇ ਵਿੱਚ ਵਿੱਚ ਇਹ ਬਣਾ ਕੇ ਤਿਆਰ ਕਰ ਸਕਦੇ ਹਾਂ ਸੌਖੇ ਤੇ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਅੰਬ ਨੂੰ ਕੱਟ ਲੈਣਾ ਹੈ ਜੀ। ਕੱਟਣ ਤੋਂ ਬਾਅਦ ਜੀ ਇਸ ਤਰ੍ਹਾਂ ਇਹਦਾ ਸਾਰਾ ਪਲਪ ਇੱਕ ਚਮਚ ਦੀ ਮਦਦ ਦੇ ਨਾਲ ਨਿਕਾਲ ਲੈਣਾ। ਇਹਦੇ ਨਾਲ ਇਹ ਹੁੰਦਾ ਹੈ ਕਿ ਸਾਡਾ ਜਿਹੜਾ ਇਹ ਪਲਪ ਆ ਵੇਸਟ ਨਹੀਂ ਜਾਂਦਾ। ਦੋ ਅੰਬ, ਮੈਂ ਦੋ ਅੰਬਾਂ ਦਾ ਪਲਪ ਕੱਢ ਲਿਆ, ਅਗਰ ਜ਼ਰੂਰਤ ਹੋਈ ਤਾਂ ਹੋਰ ਕੱਢਾਂਗੇ, ਵੈਸੇ ਬਹੁਤ ਜ਼ਿਆਦਾ ਆ। ਤੇ ਇਹ ਹੈਗਾ ਜੀ ਮੈਂ ਮਿਕਸਰ ਗ੍ਰਾਈਂਡਰ ਦੇ ਵਿੱਚ ਪਹਿਲਾਂ ਮੈਂ ਚੀਨੀ ਪੀਸੀ ਸੀਗੀ, ਪਾਊਡਰ ਬਣਾਇਆ, ਜ਼ਰੂਰਤ ਪੈਣੀ ਆ ਜੀ। ਤੇ ਇਹ ਹੈਗਾ ਜੀ ਮੈਂਗੋ ਪਲਪ ਜਿਹੜਾ ਆਪਾਂ ਕੱਢਿਆ ਆ ਅੰਬ ਦਾ, ਇਹ ਪਾ ਲੈਣਾ ਆ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ, ਦੇਖੋ ਕਿੰਨਾ ਵਧੀਆ, ਬਹੁਤ ਹੀ ਵਧੀਆ। ਇਸ ਤਰ੍ਹਾਂ ਹੀ ਇਹਨੂੰ ਗ੍ਰਾਈਂਡ ਕਰ ਲੈਣਾ, ਖੁਸ਼ਬੂ ਬਹੁਤ ਸੋਹਣੀ ਆਉਂਦੀ ਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਛੋਟੀ ਇਲਾਇਚੀ ਪਾ ਸਕਦੇ ਆ, ਪਰ ਮੈਂ ਨੈਚੁਰਲ ਮੈਂਗੋ ਦਾ ਫਲੇਵਰ ਹੀ ਇਹਦੇ ਵਿੱਚ ਰੱਖਣਾ ਆ। ਇੱਕ ਕੱਪ ਮੈਂ ਵੱਡਾ ਦੁੱਧ ਦਾ ਲਿਆ, ਮੰਨ ਕੇ ਚੱਲੋ ਇੱਕ ਗਲਾਸ ਦੁੱਧ ਦਾ ਆ ਇਹ। ਦੁੱਧ ਜਿਹੜਾ ਹੈਗਾ ਨਾ ਗਰਮ ਨਹੀਂ ਹੋਣਾ ਚਾਹੀਦਾ, ਬਿਲਕੁਲ ਨੋਰਮਲ ਟੈਂਪਰੇਚਰ 'ਤੇ ਹੋਣਾ ਚਾਹੀਦਾ ਆ। ਤੇ ਇਹਦੇ ਵਿੱਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ, ਮੈਂ ਤਕਰੀਬਨ ਇਹਦੇ ਵਿੱਚ 3 ਚਮਚ ਪੀਸੀ ਹੋਈ ਚੀਨੀ ਪਾਈ ਆ, ਤੁਸੀਂ ਵੱਧ ਘੱਟ ਕਰ ਸਕਦੇ ਆ। ਵੈਸੇ 3 ਚਮਚ ਇੱਕ ਗਲਾਸ ਦੇ ਵਿੱਚ ਬਹੁਤ ਆ, ਕਿਉਂਕਿ ਡਿਪੈਂਡ ਕਰਦਾ ਆ ਅੰਬ ਦੀ ਕਿੰਨੀ ਕੁ ਮਿਠਾਸ ਆ, ਅੰਬ ਕਿੰਨਾ ਕੁ ਮਿੱਠਾ ਆ। ਸੋ ਜੀ ਇਹਦੇ ਵਿੱਚ ਮੈਂ 3 ਤੋਂ 4 ਚਮਚ ਪਾ ਲਿਆ ਮਿਲਕ ਪਾਊਡਰ, ਸੁੱਕਾ ਦੁੱਧ। ਇਹ ਪਾਉਣ ਦੇ ਨਾਲ ਇਹ ਹੁੰਦਾ ਸਾਨੂੰ ਕਰੀਮ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਜੀ ਜਿਹੜਾ ਅੰਬ ਦਾ ਆਪਾਂ ਪਲਪ ਨੂੰ ਪੀਸਿਆ ਹੋਇਆ ਸੀਗਾ, ਉਹ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਹੈ, ਕੋਈ ਵੀ ਇਹਦੇ ਵਿੱਚ ਲੰਪਸ ਨਾ ਪਵੇ। ਤੇ ਇਸ ਤਰ੍ਹਾਂ ਇਹ ਸਾਰਾ ਮਿਲਾ ਕੇ ਬਹੁਤ ਹੀ ਵਧੀਆ ਇਸ ਤਰ੍ਹਾਂ ਬਿਲਕੁਲ ਇਹ ਇਸ ਤਰ੍ਹਾਂ ਦੀ ਇਹਦੀ ਕੰਸਿਸਟੈਂਸੀ ਹੋਣੀ ਚਾਹੀਦੀ ਹੈ। ਦੇਖੋ ਜਿਹੜੀ ਆਪਾਂ ਲਾਈਨ ਲਗਾ ਰਹੇ ਹਾਂ ਚਮਚ 'ਤੇ, ਇਹ ਆਪਸ ਵਿੱਚ ਮਿਲਣੀ ਨਹੀਂ ਚਾਹੀਦੀ। ਬਹੁਤ ਵਧੀਆ ਇਹ ਸਾਡਾ ਤਿਆਰ ਹੋਇਆ। ਇਹਨੂੰ ਮੈਂ ਆਪਾਂ ਰੱਖ ਦਿੱਤਾ ਫਰਿੱਜ ਦੇ ਵਿੱਚ। ਇਹ ਹੈਗੀ ਤਾਜ਼ੇ ਦੁੱਧ ਦੀ ਫਰੈਸ਼ ਮਲਾਈ ਜੀ, ਤੇ ਇਹ ਮਲਾਈ ਲੈਣੀ ਆ ਮੈਂ। ਤੁਸੀਂ ਚਾਹੋ ਤਾਂ ਇੱਥੇ ਤੁਸੀਂ ਕਰੀਮ ਵੀ ਲੈ ਸਕਦੇ ਆ। ਮਲਾਈ ਨੂੰ ਇਸ ਤਰ੍ਹਾਂ ਮੈਂ ਚੰਗੀ ਤਰ੍ਹਾਂ ਲੈ ਕੇ ਮਿਕਸ ਕਰ ਲੈਣਾ ਹੈ।
ਤਾਂ ਜੋ ਜਿਹੜੀ ਇਹਦੇ ਪੀਸਸ ਜਿਹੇ ਹੁੰਦੇ ਸਾਰੇ ਇੱਕ ਸਾਰ ਮਿਕਸ ਹੋ ਜਾਣ। ਇਹਦੇ ਵਿੱਚ ਮੈਂ ਹਾਫ ਚਮਚ ਵੱਡਾ, ਜਿਹਨੂੰ ਆਪਾਂ ਟੇਬਲ ਸਪੂਨ ਕਹਿੰਦੇ ਆ, ਉਹ ਮੈਂ ਇਹਦੇ ਵਿੱਚ ਪਾਇਆ ਆ ਚੀਨੀ ਦਾ, ਪੀਸੀ ਹੋਈ ਚੀਨੀ ਦਾ ਤਕਰੀਬਨ ਹਾਫ ਚਮਚ ਪਾਇਆ ਆ ਮੈਂ। ਅਤੇ ਇਹ ਹੈਗੇ ਛੋਟੇ ਛੋਟੇ ਬਰੀਕ ਕੀਤੇ ਹੋਏ ਅੰਬ ਦੇ ਪੀਸਸ। ਅਤੇ ਇਹ ਜਿਹੜੇ ਪੀਸ ਆ, ਇਹ ਵੀ ਆਪਾਂ ਹਲਕੇ ਜਿਹੇ ਹੱਥ ਦੇ ਨਾਲ ਮੈਂ ਇਹਨਾਂ ਨੂੰ ਮਿਕਸ ਕਰਨਾ ਆ, ਬਿਲਕੁਲ ਮੈਸ਼ ਨਹੀਂ ਕਰਨਾ, ਇੱਕ ਮਿਕਸ ਕਰਨਾ ਆ ਹਲਕਾ ਜਿਹਾ ਇਹਦੇ ਮਲਾਈ ਦੇ ਨਾਲ। ਆ ਦੇਖੋ ਇਸ ਤਰ੍ਹਾਂ। ਤੁਸੀਂ ਚਾਹੋ ਤਾਂ ਇਹਦੇ ਵਿੱਚ ਇਲਾਇਚੀ ਪਾਊਡਰ ਇੱਥੇ ਵੀ ਪਾ ਸਕਦੇ ਆ, ਪਰ ਮੈਂ ਨਹੀਂ ਪਾਉਣਾ। ਅਸੀਂ ਸਿਰਫ ਅੰਬ ਵਾਲਾ ਨੈਚੁਰਲ ਫਲੇਵਰ ਜਿਹੜਾ ਆ ਉਹ ਬਹੁਤ ਵਧੀਆ ਲੱਗਦਾ। ਇਲਾਇਚੀ ਫਲੇਵਰ ਦੇ ਨਾਲ ਇਹ ਹੁੰਦਾ ਕਿ ਇਲਾਇਚੀ ਦਾ ਹੀ ਫਲੇਵਰ ਆਉਂਦਾ ਆ ਅਤੇ ਅੰਬ ਦੇ ਨਾਲ ਇਹ ਹੁੰਦਾ ਕਿ ਅੰਬ ਦਾ ਫਲੇਵਰ ਆਉਂਦਾ, ਜੋ ਸਾਰਿਆਂ ਨੂੰ ਪਸੰਦ ਆ ਜੀ। ਅੰਬ ਤਾਂ ਸਭ ਦੀ ਪਸੰਦ ਆ। ਇਹ ਲਈ ਜੀ ਮੈਂ ਬ੍ਰੈਡ। ਬ੍ਰੈਡ ਨੂੰ ਇਸ ਤਰ੍ਹਾਂ ਵਿਚਕਾਰੋਂ ਗੋਲ ਰਾਊਂਡ ਪੀਸਿਸ ਕੱਟ ਲੈਣੇ ਆ ਬ੍ਰੈਡ ਦੇ। ਆਹ ਦੇਖੋ, ਜਿਹੜੇ ਆਹ ਬਚਦੇ ਆ, ਸਾਈਡਾਂ ਬਚਦੀਆਂ, ਇਹਦੇ ਮੈਂ ਬਣਾਉਂਗੀ ਬ੍ਰੈਡ ਕਰਮਸ, ਜੋ ਕਿ ਬਹੁਤ ਹੀ ਕੰਮ ਆਉਂਦੇ ਆ ਜੀ ਬ੍ਰੈਡ ਕਰਮ। ਇਸ ਤਰ੍ਹਾਂ ਸਾਰੇ ਬ੍ਰੈਡ ਦੇ ਪੀਸਿਸ ਦੇ ਆਪਾਂ ਗੋਲ ਰਾਊਂਡ ਇਸ ਤਰ੍ਹਾਂ ਪੀਸ ਕੱਟ ਲਏ ਆ। ਕੱਟਣ ਤੋਂ ਬਾਅਦ ਜੀ ਇਹਨਾਂ ਨੂੰ ਮੈਂ ਹੁਣ ਇੱਕ ਪੀਸ ਲੈ ਲੈਣਾ। ਇੱਕ ਪੀਸ ਲੈ ਕੇ ਇਸ ਤਰ੍ਹਾਂ ਇਹਦੇ ਉੱਤੇ ਜਿਹੜਾ ਆਪਾਂ ਇਹਦਾ ਫਿਲਿੰਗ ਕਰਨ ਵਾਸਤੇ ਇੱਕ ਮਿਕਸਚਰ ਬਣਾਇਆ ਆ, ਉਹਨੂੰ ਚੰਗੀ ਤਰ੍ਹਾਂ ਪੀਸ ਦੇ ਉੱਤੇ ਫੈਲਾ ਦੇਣਾ। ਬਿਲਕੁਲ ਛੋਟੇ ਛੋਟੇ ਅੰਬ ਦੇ ਪੀਸਿਸ ਜਦੋਂ ਮੂੰਹ ਦੇ ਵਿੱਚ ਆਪਾਂ ਆਉਂਦੇ ਆ ਨਾ, ਜਦੋਂ ਖਾਂਦੇ ਹਾਂ ਆਪਾਂ ਇਹ ਰਸ ਮਲਾਈ, ਬੜੇ ਟੇਸਟੀ ਲੱਗਦੇ ਆ। ਇਹ ਜ਼ਰੂਰ ਪਾਇਓ ਜੀ। ਅਤੇ ਇਸ ਤਰ੍ਹਾਂ ਦੂਸਰਾ ਪੀਸ ਇਹਦੇ ਉੱਪਰ ਲਗਾ ਦੇਣਾ। ਆਹ ਦੇਖੋ ਇਸ ਤਰ੍ਹਾਂ। ਦੁਬਾਰਾ ਮੈਂ ਤੁਹਾਨੂੰ ਫਿਰ ਦਿਖਾਉਂਦੀ ਹਾਂ। ਇੱਕ ਪੀਸ ਲੈ ਲੈਣਾ ਇਸ ਤਰ੍ਹਾਂ ਬ੍ਰੈਡ ਦਾ ਪੀਸ ਲੈ ਕੇ ਇਹਦੇ ਉੱਪਰ ਇਹਨੂੰ ਲਗਾ ਦੇਣਾ ਮਿਕਸਚਰ ਨੂੰ ਜਿਹੜਾ ਆਪਾਂ ਬਣਾ ਕੇ ਰੱਖਿਆ ਆ, ਅਤੇ ਇਹਦੇ ਉੱਤੇ ਆਪਾਂ ਇਹਨੂੰ ਮਿਲਾ ਦੇਣਾ ਚੰਗੀ ਤਰ੍ਹਾਂ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕਾਜੂ ਦਾ ਪਾਊਡਰ ਪਾ ਸਕਦੇ ਆ, ਪਰ ਆਪਾਂ ਜੋ ਨੋਰਮਲ ਚੀਜ਼ਾਂ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ, ਮੈਂ ਉਹਨਾਂ ਤੋਂ ਬਣਾ ਕੇ ਤਿਆਰ ਕੀਤੇ ਆ ਜੀ। ਇਹ ਸਾਰੇ ਮੈਂ ਇਸ ਤਰ੍ਹਾਂ ਲਗਾ ਲਏ ਆ। ਹੁਣ ਮੈਂ ਇੱਕ ਲੈਣੀ ਆ ਸਰਵਿੰਗ ਪਲੇਟ। ਸਰਵਿੰਗ ਪਲੇਟ ਦੇ ਵਿੱਚ ਜਿਹੜਾ ਆਪਾਂ ਇਹ ਮੈਂਗੋ ਦਾ ਬੈਟਰ ਬਣਾ ਕੇ ਰੱਖਿਆ ਹੋਇਆ ਸੀ, ਇਹਨੂੰ ਪਹਿਲਾਂ ਪਲੇਟ ਦੇ ਉੱਤੇ ਚੰਗੀ ਤਰ੍ਹਾਂ ਫੈਲਾ ਦੇਣਾ। ਦੇਖੋ ਇਸ ਤਰ੍ਹਾਂ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਲੱਗਾ, ਸਾਰਿਆਂ ਨੂੰ ਬੜਾ ਪਸੰਦ ਆਇਆ। ਸਾਡੇ ਗੈਸਟ ਵੀ ਆਏ, ਉਹਨਾਂ ਨੂੰ ਵੀ ਆਪਾਂ ਇਹ ਟੇਸਟ ਕਰਾਇਆ, ਉਹਨਾਂ ਨੂੰ ਵੀ ਖਾਧਾ ਅਤੇ ਬੜੇ ਖੁਸ਼ ਹੋਏ ਖਾ ਕੇ। ਬਹੁਤ ਹੀ ਜ਼ਿਆਦਾ ਉਹਨਾਂ ਨੂੰ ਪਸੰਦ ਆਇਆ। ਬਹੁਤ ਹੀ ਸੌਖੇ ਤਰੀਕੇ ਨਾਲ ਇੱਕ ਬਣ ਜਾਂਦਾ ਆ, ਕੋਈ ਇਹ 'ਤੇ ਇੰਨੀ ਲਾਗਤ ਨਹੀਂ ਆਉਂਦੀ, ਗੈਸ ਜਲਾਉਣ ਦਾ ਕੋਈ ਝੰਜਟ ਨਹੀਂ, ਗਰਮੀ ਦਾ ਮੌਸਮ ਆ, ਝੱਟ ਪੱਟ ਬਣਾ ਕੇ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ, ਠੰਡਾ ਠੰਡਾ ਜਦੋਂ ਦਿਲ ਕਰਦਾ ਉਦੋਂ ਤੁਸੀਂ ਖਾਓ। ਇਸ ਤਰ੍ਹਾਂ ਸਾਰੇ ਪੀਸਿਸ ਰੱਖ ਕੇ ਆ ਦੇਖੋ ਇਸ ਤਰ੍ਹਾਂ ਮੈਂ ਸਾਰਾ ਇਹਨਾਂ ਪੀਸਾਂ ਦੇ ਉੱਤੇ ਇਹਨੂੰ ਫੈਲਾ ਦੇਣਾ ਹੈ ਚੰਗੀ ਤਰ੍ਹਾਂ, ਜਿਹੜੇ ਪੀਸ ਆ ਸਾਰੇ ਬ੍ਰੈਡ ਦੇ ਇਹ ਕੋਟ ਹੋ ਜਾਣ। ਆਹ ਦੇਖੋ ਜੀ ਇਸ ਤਰ੍ਹਾਂ। ਅਤੇ ਪੀਸਾਂ ਨੇ ਆਪਾਂ ਵਿੱਚ ਫਿਲਿੰਗ ਕੀਤੀ ਆ ਅਤੇ ਪੀਸਾਂ ਨੇ ਇਹਨਾਂ ਨੂੰ ਸੋਖ ਵੀ ਕਰ ਲੈਣਾ ਆ ਜੀ ਸਾਰਿਆਂ ਨੂੰ।
ਅਤੇ ਇਸ ਤਰ੍ਹਾਂ ਮੈਂ ਇੱਕ ਵੱਖਰੀ ਅਲੱਗ ਬਾਊਲ ਦੇ ਵਿੱਚ ਵੀ ਰੱਖ ਰਹੀ ਹਾਂ, ਇਹ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਤੁਸੀਂ ਇਹਦੀ ਗਾਰਨਿਸ਼ ਕਰ ਸਕਦੇ ਆ, ਡਰਾਈ ਫਰੂਟ ਦੇ ਨਾਲ ਕਰ ਸਕਦੇ ਆ, ਜਾਂ ਤੁਸੀਂ ਬਦਾਮ, ਪਿਸਤਾ, ਕਾਜੂ ਕੁਛ ਵੀ ਲੈ ਸਕਦੇ ਆ ਇਹਦੀ ਗਾਰਨਿਸ਼ ਕਰਨ ਵਾਸਤੇ। ਮੇਰੇ ਕੋਲ ਕੁਛ ਕੱਟੇ ਹੋਏ ਬਦਾਮ ਸੀ ਅਤੇ ਥੋੜ੍ਹਾ ਜਿਹਾ ਮੈਂ ਮੈਂਗੋ ਦੇ ਪੀਸਿਸ ਵੀ ਕੱਟ ਕੇ ਰੱਖੇ ਹੋਏ ਸੀ ਅਤੇ ਥੋੜ੍ਹੇ ਜਿਹੇ ਮੈਂ ਰੱਖੇ ਸੀ ਜੀ ਰੋਜ਼ ਪੈਟਲ, ਸੁੱਕੇ ਗੁਲਾਬ ਦੀਆਂ ਪੱਤੀਆਂ, ਜੋ ਕਿ ਬਹੁਤ ਹੀ ਵਧੀਆ ਫਲੇਵਰਫੁੱਲ ਹੁੰਦੀਆਂ ਲੱਗਦੀਆਂ ਜਦੋਂ ਆਪਾਂ ਇਹ ਖਾਂਦੇ ਹਾਂ ਇਸ ਤਰ੍ਹਾਂ। ਅਤੇ ਤੁਸੀਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਆ। ਬਹੁਤ ਧੰਨਵਾਦ ਆ ਜਿਨ੍ਹਾਂ ਨੇ ਨਹੀਂ ਕੀਤਾ ਉਹ ਜ਼ਰੂਰ ਕਰ ਦਿਓ, ਬਹੁਤ ਧੰਨਵਾਦ ਆ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਵੀ ਬਹੁਤ thank you, ਬਹੁਤ ਧੰਨਵਾਦ ਆ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਕਮੈਂਟ ਕਰਨ ਦਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ ਸਭ ਦਾ। ਅਤੇ ਲਾਈਕ ਵੀ ਵੀਡੀਓ ਜ਼ਰੂਰ ਕਰ ਦਿਆ ਕਰੋ, ਪਸੰਦ ਆਉਂਦੀ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਅਤੇ ਬਣਾ ਕੇ ਜ਼ਰੂਰ ਦੇਖਿਓ। ਬਹੁਤ ਹੀ ਟੇਸਟੀ ਇਹ ਸਾਡੀ ਰਸ ਮਲਾਈ ਬਣ ਕੇ ਤਿਆਰ ਹੋਈ ਸੀ, ਬਹੁਤ ਪਸੰਦ ਆਈ, ਯਕੀਨ ਜਾਣਿਓ। ਅਗਰ ਤੁਸੀਂ ਇਹ ਬਣਾਓਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਇੰਨੀ ਟੇਸਟੀ ਬਣਦੀ ਆ, ਪਰ ਸਾਡੇ ਤਾਂ ਸਾਰਿਆਂ ਨੂੰ ਪਸੰਦ ਆਈ। ਬਣਾ ਕੇ ਦੇਖਿਓ, 10 ਮਿੰਟ ਦੇ ਵਿੱਚ ਵਿੱਚ ਇਹ ਸਾਡੀ ਰਸ ਮਲਾਈ ਬਣ ਕੇ ਤਿਆਰ ਹੋ ਗਈ ਸੀ ਜੀ, ਕਿਉਂਕਿ ਕੋਈ ਝੰਜਟ ਨਹੀਂ, ਕੋਈ ਪਕਾਉਣਾ ਨਹੀਂ, ਕੁਛ ਨਹੀਂ ਕਰਨਾ। ਆ ਦੇਖੋ, ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਨੇੜੇ ਇਹਨਾਂ ਦੀ ਲੁੱਕ ਦੇਖੋ ਕਿੰਨੀ ਵਧੀਆ ਆਈ ਹੈ, ਪੂਰੀ ਰਸੀ ਮਿਸੀ ਰਸ ਮਲਾਈ। ਇਹਨਾਂ ਨੂੰ ਤੁਸੀਂ ਚਾਹੋ ਤਾਂ ਫਰਿੱਜ ਦੇ ਵਿੱਚ 4 ਦਿਨ, 5 ਦਿਨ, ਹਫ਼ਤਾ ਵੀ ਰੱਖ ਸਕਦੇ ਆ ਅਗਰ ਬਚੇ, ਪਰ ਟੇਸਟੀ ਇੰਨੀ ਲੱਗਦੀ ਹੈ ਕਿ ਸਾਰੇ ਬਾਰ-ਬਾਰ ਮੰਗ ਕੇ ਖਾਣਗੇ ਤੁਹਾਡੇ ਤੋਂ। ਬਹੁਤ ਵਧੀਆ ਬਣ ਕੇ ਤਿਆਰ ਹੋਈ ਸੀ, ਬਹੁਤ ਹੀ ਸੋਫਟ ਪੀਸ ਆ। ਦੇਖੋ, ਤੁਹਾਨੂੰ ਮੈਂ ਕੱਟ ਕੇ ਵੀ ਦਿਖਾ ਰਹੀ ਹਾਂ ਚਮਚ ਦੇ ਨਾਲ। ਅਤੇ ਹਰ ਵਾਰ ਦੀ ਤਰ੍ਹਾਂ ਮੈਂ ਪਹਿਲਾਂ ਟੇਸਟ ਆਪਣੀ ਬੇਟੀ ਨੂੰ ਕਰਾਉਂਦੀ ਹੁੰਦੀ ਹਾਂ। ਅਤੇ ਆਹ ਦੇਖੋ ਜੀ ਪੀਸ ਕਿੰਨਾ ਵਧੀਆ ਦੇਖੋ, ਅਤੇ ਖਾਣ ਨੂੰ ਵੀ ਉਨਾ ਹੀ ਟੇਸਟੀ ਸੀਗਾ ਜਿੰਨਾ ਇਹ ਦੇਖਣ ਨੂੰ ਲੱਗਦਾ ਸੀਗਾ। ਸੋ ਜੀ ਬੇਟੀ ਮੇਰੀ ਨੂੰ ਬਹੁਤ ਪਸੰਦ ਆਈ ਅਤੇ ਉਸ ਤੋਂ ਬਾਅਦ ਮੈਂ ਵੀ ਟੇਸਟ ਕੀਤਾ, ਮੈਨੂੰ ਵੀ ਬਹੁਤ ਪਸੰਦ ਆਈ, ਮੇਰੇ ਹਸਬੈਂਡ ਨੂੰ ਵੀ ਬਹੁਤ ਪਸੰਦ ਆਈ, ਸਾਰਿਆਂ ਨੇ ਬਹੁਤ ਪਸੰਦ ਕੀਤੀ। ਅਤੇ ਸਾਡੇ ਇੱਕ ਗੈਸਟ ਵੀ ਆਏ ਸੀਗੇ, ਉਹਨਾਂ ਨੂੰ ਵੀ ਅਸੀਂ ਸੋਚਿਆ ਕਿ ਉਹਨਾਂ ਨੂੰ ਵੀ ਟੇਸਟ ਕਰਾਉਂਦੇ ਹਾਂ। ਉਹ ਵੀ ਬੜੇ ਹੈਰਾਨ ਹੋਏ ਖਾ ਕੇ ਕਿ ਬਿਨਾਂ ਗੈਸ ਜਲਾਏ ਇੰਨੀ ਟੇਸਟੀ ਰਸ ਮਲਾਈ ਆਪਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਜੀ, ਬਣਾ ਕੇ ਦੇਖਿਓ। ਅਤੇ ਕੋਈ ਵੀ ਤੁਹਾਨੂੰ ਬਾਹਰੋਂ ਖਰਚ ਕਰਨ ਦੀ ਜ਼ਰੂਰਤ ਨਹੀਂ, ਬਾਹਰ ਬਹੁਤ ਮਿਲਾਵਟੀ ਚੀਜ਼ਾਂ ਆਉਂਦੀਆਂ, ਭਾਵੇਂ ਤੁਸੀਂ ਰਸ ਮਲਾਈ ਲੈ ਲਓ, ਕੋਈ ਵੀ ਚੀਜ਼ ਲੈ ਲਓ, ਹਰ ਚੀਜ਼ ਦੇ ਵਿੱਚ ਮਿਲਾਵਟ ਆ, ਜੋ ਸਾਡੀ ਸਿਹਤ ਦੇ ਨਾਲ ਖਿਲਵਾੜ ਹੁੰਦਾ ਹੈ। ਇਸ ਮਿਲਾਵਟ ਦੇ ਨਾਲ ਸਾਡੀ ਸਿਹਤ ਖਰਾਬ ਹੁੰਦੀ ਆ। ਘਰ 'ਚ ਬਣਾਓ, ਕੋਈ ਬਹੁਤਾ ਟਾਈਮ ਨਹੀਂ ਲੱਗਦਾ ਅਤੇ ਸਾਨੂੰ ਇਹ ਪਤਾ ਹੁੰਦਾ ਕਿ ਅਸੀਂ ਆਪ ਖੁਦ ਬਣਾਈ ਆ, ਕੋਈ ਉਹਦੇ ਵਿੱਚ ਗਲਤ ਚੀਜ਼ ਨਹੀਂ ਪਾਈ, ਕੋਈ ਮਿਲਾਵਟ ਨਹੀਂ ਹੈਗੀ। ਅਤੇ ਸਾਨੂੰ ਇਹ ਪਤਾ ਕਿ ਅਸੀਂ ਚੰਗਾ ਖਾਵਾਂਗੇ, ਚੰਗੇ ਰਵਾਂਗੇ, ਤੰਦਰੁਸਤ ਰਵਾਂਗੇ। ਅਤੇ ਲਓ ਜੀ, ਟੇਸਟ ਇੰਨੀ ਆ ਕਿ ਇੱਕ ਵਾਰੀ ਟੇਸਟੀ ਲੱਗਦੀ ਆ, ਇੱਕ ਵਾਰੀ ਖਾਓ ਤਾਂ ਦੁਬਾਰਾ ਹੱਥ ਨਹੀਂ ਰੁਕਦਾ ਖਾਣ ਨੂੰ। ਬਹੁਤ ਵਧੀਆ। ਮੈਂ ਮਿਲਦੀ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ, ਨਵੀਂ ਰੈਸਪੀ ਲੈ ਕੇ ਆਵਾਂਗੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਬਣਾ ਕੇ ਜ਼ਰੂਰ ਦੇਖਿਓ, ਝਟਪਟ ਬਣਦੀ ਆ, ਬਣਾ ਕੇ ਫਰਿੱਜ ਦੇ ਵਿੱਚ ਰੱਖ ਲਓ। ਬੱਚੇ ਖਾਣ, ਬੜੇ ਖਾਣ, ਬਜ਼ੁਰਗ ਖਾਣ, ਗੈਸਟ ਖਾਣ, ਸਦਾ ਬਹਾਰ ਰਸ ਮਲਾਈ ਆ ਜੀ ਇਹ ਮੈਂਗੋ ਦੀ। ਅਤੇ ਆਹ ਦੇਖੋ ਜੀ ਕਿੰਨੀ ਵਧੀਆ।
ਬਹੁਤ ਹੀ ਵਧੀਆ ਦੀ ਲੁੱਕ ਆਈ ਸੀ। ਥੋੜ੍ਹੀ ਦੇਰ ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਅਸੀਂ ਫੇਰ ਇਹਨੂੰ ਆਪਣੇ ਗੈਸਟ ਨੂੰ ਸਰਵ ਕਰਨ ਲੱਗੇ ਹਾਂ ਅਤੇ ਲਓ ਜੀ, ਉਹਨਾਂ ਨੂੰ ਵੀ ਬੜੀ ਪਸੰਦ ਆਈ। ਓਕੇ ਜੀ, ਟੇਕ ਕੇਅਰ, ਬਾਏ ਬਾਏ, ਸਤਿ ਸ਼੍ਰੀ ਅਕਾਲ, ਆਪਣਾ ਖਿਆਲ ਰੱਖਣਾ, ਰੱਬ ਰਾਖਾ, ਵਾਹਿਗੁਰੂ ਸਭ ਦਾ ਭਲਾ ਕਰੇ ਜੀ।